ਆਸਾ ਮਹੱਲਾ ਤੀਜਾ। ਅੰਮ੍ਰਿਤ ਜਿਨ੍ਹਾਂ ਚਖਾਇਓ
ਜਿਨ੍ਹਾਂ ਨੂੰ ਅੰਮ੍ਰਿਤ ਨਾਮ ਸੱਚੇ ਪਾਤਸ਼ਾਹ ਨੇ ਚਖਾਇਓ, ਧਾਰਨ ਕਰਾਇਆ ਹੈ,
ਰਸ ਆਇਆ ਸਹਿਜ ਸੁਭਾਇ।
ਸ਼ਾਂਤੀ ਸੁਭਾਅ ਧਾਰ ਕੇ ਉਹਨਾਂ ਨੂੰ ਆਨੰਦ ਪ੍ਰਾਪਤ ਹੋ ਗਿਆ ਹੈ।
ਸੱਚਾ ਵੇਪਰਵਾਹੁ ਹੈ,
ਉਹ ਸੱਚਾ ਵੇਖਾਸ਼ ਨੂੰ ਨਿਆਜ ਸੀਰਨੀ ਦੀ ਲੋੜ ਨਹੀਂ, ਕਿਸੇ ਦੀ ਸੁਖਣਾ ਦੀ।
ਤਿਸ ਨੂੰ ਤਿਲ ਨਾ ਤਮਾਏ।
ਉਸ ਪਰਮੇਸ਼ਰ ਨੂੰ ਤਿਲ ਜਿੰਨੀ ਵੀ ਤਮਾ ਨਹੀਂ ਹੈ, ਕਿਸੇ ਪ੍ਰਕਾਰ ਦੀ ਲਾਲਸਾ ਨਹੀਂ, ਵਾਸ਼ਨਾ ਨਹੀਂ ਹੈ, ਅਤੇ ਤਿਲ ਜਿੰਨੀ ਵੀ ਤਮੋ ਗੁਣ ਨਹੀਂ ਉਹਦੇ ਅੰਦਰ, ਤਿਲ ਜਿੰਨਾ ਤਮ ਅਗਿਆਨ ਦਾ ਹਨੇਰਾ ਨਹੀਂ ਹੈ।
ਅੰਮ੍ਰਿਤ ਸੱਚਾ ਵਰਸਦਾ,
ਉਸ ਦਾ ਅੰਮ੍ਰਿਤ ਨਾਮ ਸੱਚਾ ਗੁਰਾਂ ਦੁਆਰਾ ਵਰਸਦਾ ਹੈ।
ਗੁਰਮੁਖਾਂ ਮੁਖ ਪਾਏ।
ਗੁਰਮੁਖ ਜਿਹੜੇ ਹੈ ਬਮੀਆਂ ਦੀ ਨਿਆਈ ਸ਼ਾਂਤੀ ਬੂੰਦ ਨੇ, ਉਹਨਾਂ ਦੇ ਮੁੱਖ ਅੰਤःਕਰਨ ਚ ਮਹਾਰਾਜ ਸਾਹਿਬ ਪਾਉਂਦੇ ਹਨ।
ਮਨ ਸਦਾ ਹਰੀਆਵਲਾ,
ਉਹਨਾਂ ਦਾ ਮਨ ਸਦਾ ਹਰਿਆਵਲਾ, ਸ਼ੁਭ ਗੁਣਾਂ ਦੀ ਹਰਿਆਵਲਤਾ ਸਹਿਤ ਹੈ।
ਸਹਿਜੇ ਹਰ ਗੁਣ ਗਾਏ।
ਸੁਤੇ ਸਿੱਧ ਜੋ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਉਂਦੇ ਹਨ ਗੁਰਮੁਖ।
ਰਹਾਉ ਮਨਮੁਖ ਸਦਾ ਦੁਹਾਗਣੀ,
ਜਿਹੜੀਆਂ ਮਨਮੁਖ ਸਦਾ ਛੁੱਟੜ ਇਸਤਰੀਆਂ ਦੀ ਨਿਆਈ ਹਨ, ਸੰਸਾਰ ਰੂਪੀ ਦਰਵਾਜ਼ੇ ਤੇ ਖੜੀਆਂ ਹੋਈਆਂ, ਜਮਾਂ ਦੇ ਦਰ 'ਚ ਖੜੀਆਂ ਹੋਈਆਂ, ਜੂਨਾਂ ਰੂਪੀ ਦਰਵਾਜ਼ਿਆਂ 'ਚ ਖੜੀਆਂ ਹੋਈਆਂ, ਬਰਲਾਪ ਹੀ ਕਰਦੀਆਂ ਰਹਿੰਦੀਆਂ ਹਨ।
ਦਰ ਖੜੀਆ ਬਿਲ ਲਾਏ।
ਦੇਵੀ ਦੇਵਤੇ ਦੇ ਬੂਹਿਆਂ ਅੱਗੇ ਰੋਂਦੇ ਪਿੱਟਦੇ ਆ।
ਜਿਨ੍ਹਾਂ ਪਿਰ ਕਾ ਸਵਾਦ ਨਾ ਆਇਓ,
ਜਿਨ੍ਹਾਂ ਨੂੰ ਪਤੀ ਅਕਾਲ ਪੁਰਖ ਦਾ ਰਸ ਨਹੀਂ ਆ ਕੇ ਪ੍ਰਾਪਤ ਹੋਇਆ,
ਜੋ ਧੁਰ ਲਿਖਿਆ ਸੋ ਕਮਾਹਿ।
ਜਿਹੜਾ ਧੁਰੋਂ ਜੀਆਂ ਨੂੰ ਕਰਮ ਕੀਤਾ ਹੈ ਉਹ ਮੱਥੇ ਤੇ ਲਿਖ ਦਿੱਤਾ ਹੈ, ਉਹੀ ਹੀ ਉਹਦੇ ਕੰਮ ਆ ਰਿਹਾ ਕਮਾਇਆ ਹੋਇਆ।
ਗੁਰਮੁਖ ਬੀਜੇ ਸੱਚ ਜੰਮੈ,
ਜਿਹੜੇ ਗੁਰਮੁਖ ਹੈ ਉਹ ਸਰਧਾ ਕਰਕੇ ਗੁਰਾਂ ਤੋਂ ਸੱਚ ਨਾਮ ਨੂੰ ਹਿਰਦੇ ਰੂਪੀ ਧਰਤੀ 'ਚ ਬੀਜਦੇ ਹੈ, ਇਸ ਕਰਕੇ ਸੱਚੇ ਸਰਵਣ ਕਰਦੇ ਹੈ। ਫਿਰ ਸੱਚ ਨਾਮ ਦਾ ਜਿਹੜਾ ਮੰਨਣ ਕਰਨਾ ਜੰਮਦਾ ਹੈ।
ਸੱਚ ਨਾਮ ਵਾਪਾਰੂ।
ਆਪ ਸੱਚਾ ਨਾਮ ਜਪਦੇ ਹੈ, ਹੋਰਨਾਂ ਨੂੰ ਜਪਾਉਂਦੇ ਹੈ, ਇਹ ਸੱਚੇ ਨਾਮ ਦਾ ਵਪਾਰ ਕਰਦੇ ਹਨ।
ਜੋ ਇਤ ਲਾਹੈ ਲਾਇਨ,
ਜਿਹੜੇ ਇਸ ਲਾਹੇ 'ਚ ਸੱਚੇ ਪਾਤਸ਼ਾਹ ਲਾ ਲਏ ਹਨ, ਉਹਨਾਂ ਨੂੰ ਭਗਤੀ ਦੇ ਭੰਡਾਰੇ ਹੀ ਬਖਸ਼ ਦਿੱਤੇ ਮਹਾਰਾਜ ਜੀ ਨੇ, ਵਰਤਾਵੇ ਬਣਾ ਦਿੱਤਾ ਉਹਨਾਂ ਨੂੰ ਕਿ ਖੁੱਲ੍ਹਾ ਵਰਤਾਈ ਜਾਓ।
ਭਗਤੀ ਦੇ ਭੰਡਾਰ। ਗੁਰਮੁਖ ਸਦਾ ਸੁਹਾਗਣੀ,
ਗੁਰਮੁਖਾਂ ਦੀ ਬਿਰਤੀ ਸਦਾ ਪਰਮੇਸ਼ਰ ਦੇ ਆਨੰਦ ਸਹਿਤ ਹੈ।
ਭੈ ਭਗਤ ਸੀਗਾਰ।
ਭੈ ਦੇ ਸੰਯੁਕਤ ਹੋ ਕੇ ਪ੍ਰੇਮਾ ਭਗਤੀ ਰੂਪ ਸ਼ਿੰਗਾਰ ਕਰਦੀਆਂ ਹਨ।
ਅਨਦਿਨ ਰਾਵਹਿ ਪਿਰ ਆਪਣਾ,
ਰਾਤ ਨੇ ਪਤੀ ਅਕਾਲ ਪੁਰਖ ਆਪਣੇ ਦਾ ਆਨੰਦ ਮਾਣਦੀਆਂ ਹਨ।
ਸੱਚ ਰਖਹਿ ਉਰ ਧਾਰ।
ਸੱਚੇ ਨਾਮ ਨੂੰ ਹਿਰਦੇ 'ਚ ਵਸਾ ਕੇ ਰੱਖਦੀਆਂ ਨੇ, ਇਸ ਕਰਕੇ ਸਦਾ ਆਨੰਦ ਸੁਖਿਆਤ ਰਹਿੰਦਾ ਹੈ।
ਜਿਨ੍ਹਾਂ ਪਿਰ ਰਾਵਿਆ ਆਪਣਾ,
ਜਿਨ੍ਹਾਂ ਨੇ ਆਪਣੇ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣਿਆ ਹੈ, ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੂੰ ਹਰ ਵਕਤ ਸਰੂਪ ਦਾ ਆਨੰਦ ਬਣਿਆ ਰਹਿੰਦਾ ਹੈ।
ਤਿੰਨਾਂ ਵਿਟੋਂ ਬਲ ਜਾਊ। ਸਦਾ ਪਿਰ ਕੈ ਸੰਗ ਰਹਿ,
ਸਦਾ ਸਦਾ ਵਾਹਿਗੁਰੂ ਦੇ ਨਾਲ ਲਿਵ ਲਾ ਕੇ ਕਦੇ ਵਿਛੜਦੇ ਨਹੀਂ, ਹਰ ਵਕਤ ਮਿਲੇ ਰਹਿੰਦੇ, ਭੇਦ ਹੋਏ ਰਹਿੰਦੇ ਹਨ।
ਵਿੱਚੋਂ ਆਪ ਗਵਾਏ।
ਜਿਹੜਾ ਜੀਵ ਭਾਵ ਨੇ ਆਪਾ ਭਾਵੇ ਗਵਾ ਦਿੱਤਾ ਉਹਨਾਂ ਨੇ, ਕੋਈ ਅਦੈਤ ਰੂਪ ਹੋ ਗਏ ਹਨ।
ਤਨ ਮਨ ਸੀਤਲ ਮੁਖ ਉਜਲੇ,
ਉਹਨਾਂ ਦਾ ਤਨ ਵੀ ਸੀਤਲ ਹੈ, ਔਗਣ ਨਹੀਂ ਕਰਦੇ, ਮਨ ਵੀ ਸੀਤਲ ਹੈ, ਮੁਖ ਵੀ ਉਹਨਾਂ ਦੇ ਲੋਕ ਪਰਲੋਕ ਚ ਉਜਲੇ ਹਨ।
ਪਿਰ ਕੈ ਭਾਏ ਪਿਆਰ।
ਜਿਨ੍ਹਾਂ ਦਾ ਪਤੀ ਦੇ ਭਾਇ ਅਨੁਸਾਰ ਹੋ ਕੇ ਪਿਆਰ ਹੈ, ਪਤੀ ਦੇ ਜੋ ਪਤੀ ਨੂੰ ਭਾਉਂਦਾ ਹੈ ਕਰਤੱਵ, ਉਹ ਭਾਣਾ ਮੰਨਣਾ, ਹਉਮੈ ਤਜਣੀ, ਨਾਮ ਚ ਲਿਵ ਲਾਉਣੀ, ਇਹਨਾਂ ਬਚਨਾਂ ਜਿਨ੍ਹਾਂ ਦਾ ਪਿਆਰ ਹੈ, ਅਨੁਸਾਰ ਹੋ ਕੇ ਪਿਆਰ ਕਰਦੀਆਂ।
ਸੇਜ ਸੁਖਾਲੀ ਪਿਰ ਰਵੈ,
ਉਹਨਾਂ ਦੇ ਅੰਤःਕਰਨ ਰੂਪੀ ਸੇਜਾ ਸੁਖ ਵਾਲੀ ਹੈ, ਉਹ ਤੇ ਸਦਾ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਮਾਣਦੀਆਂ।
ਹਉਮੈ ਤ੍ਰਿਸ਼ਨਾ ਮਾਰ।
ਦੇਹ ਦੀ ਹੰਗਤਾ ਉਹਨਾਂ ਨੂੰ ਮਾਰ ਲਈ ਹੈ, ਰਸਨ ਕਸਲ ਤ੍ਰਿਸ਼ਨਾ ਵੀ ਮੇਟ ਦਿੱਤੀ ਹੈ, ਮਾਰ ਕਾਮ ਆਦਿਕ ਵੀ ਨਿਵਰਤ ਕਰ ਦਿੱਤੇ ਹਨ।
ਕਰ ਕਿਰਪਾ ਘਰ ਆਇਆ,
ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਦੇ ਘਰ ਅੰਤःਕਰਨ ਚ ਸੁਖਿਆਤ ਹੋ ਗਿਆ, ਆ ਗਿਆ।
ਗੁਰ ਕੈ ਹੇਤ ਅਪਾਰ।
ਜਿਨ੍ਹਾਂ ਨੂੰ ਗੁਰੂ ਸਾਹਿਬ ਅਤਿਅੰਤ ਪਾਰਾਵਾਰ ਤੋਂ ਰਹਿਤ ਪ੍ਰੇਮ ਕੀਤਾ ਹੈ, ਉਹਨਾਂ ਮਹਾਂਪੁਰਖ ਸਖੀਆਂ ਨੂੰ ਪਤੀ ਅਕਾਲ ਪੁਰਖ ਦੇ ਆਨੰਦ ਨੂੰ ਪਾ ਲਿਆ ਹੈ।
ਵਰ ਪਾਇਆ ਸੁਹਾਗਣੀ, ਕੇਵਲ ਏਕ ਮੁਰਾਰ।
ਕੇਵਲ ਇੱਕੋ ਇੱਕ ਮੁਰਾਰੀ ਜੋ ਪਰਮੇਸ਼ਰ ਮੁਰਦਾ ਆਦਿਕਾਂ ਦਾ ਅਰੀ ਹੈ, ਬਿਰਤੀ ਰੂੜ ਹੋ ਕੇ ਚੇਤਨ ਹੈ, ਮੋਹ ਆਦਿਕ ਹੰਕਾਰ ਆਦਿਕ ਮੁਰ ਆਦਿਕਾਂ ਦਾ ਅਰੀ ਹੈ ਜੋ
ਸਭੇ ਗੁਨਹ ਬਖਸਾਏ ਲਇਓਨ,
ਸਾਰੇ ਗੁਨਾਹ ਜਿੰਨੇ ਸੀ ਸਭ ਔਗਣ ਮੈਂ ਗੁਣ ਨਹੀਂ ਕੋਈ, ਸਾਰੇ ਮਹਾਰਾਜ ਤੋਂ ਬਖਸ਼ਾ ਲਏ ਉਹਨਾਂ ਨੇ।
ਮੇਲੇ ਮੇਲਣਹਾਰ।
ਮੇਲਣਹਾਰ ਪਰਮੇਸ਼ਰ ਨੇ ਆਪਦੇ ਨਾਲ ਉਹ ਮੇਲ ਲਏ ਹਨ।
ਨਾਨਕ ਆਖਣ ਆਖੀਐ,
ਸਤਿਗੁਰੂ ਜੀ ਕਹਿੰਦੇ ਅਖਿਆਣਾ ਨੂੰ ਤਾਂ ਭਾਵੇਂ ਕਹਿੰਦੇ ਰਹੀਏ,
ਸੁਣ ਜੇ ਸੁਣ ਧਰੇ ਪਿਆਰ।
ਆਖਣ ਭਾਈ ਆਖੀ ਮੁਖ ਦੁਆਰਾ ਆਖਦੇ ਹੀ ਰਹੀਏ। ਜਿਹੜੇ ਪਰਮੇਸ਼ਰ ਦੇ ਜਸ ਨੂੰ ਆਖਦੇ ਐ ਉਹਨਾਂ ਨਾਲ ਮਿਲ ਕੇ ਆਖਣ ਮੁਖ ਦੁਆਰਾ ਆਖਦੇ ਰਹੀਏ।
ਜੇ ਸੁਣ ਧਰੇ ਪਿਆਰ,
ਪਰ ਐਸਾ ਆਖੀਏ ਜੇ ਮਹਾਰਾਜ ਸਾਹਿਬ ਸਾਡੀ ਖਬਰ ਬੇਨਤੀ ਸੁਣ ਕੇ ਪਿਆਰ ਸਾਡੇ ਨਾਲ ਧਾਰ ਹੀ ਲਵੇ, ਅਸੀਂ ਨਿਹਾਲ ਹੋ ਜਾਈਏ। ਸੁਣ ਸੁਣ ਆਖਣ ਆਖਣ ਜੇ ਭਾਵੈ ਕਰੇ ਤਮਾਇ, ਸੁਣਦੇ ਰਹੀਏ ਕੰਨਾਂ ਨਾਲ, ਮੁਖ ਦੁਆਰਾ ਕਹਿੰਦੇ ਰਹੀਏ, ਜੇ ਵਾਹਿਗੁਰੂ ਨੂੰ ਭਾਗੇ ਤਾਂ ਕਦੇ ਇੱਛਾ ਕਰੂਗਾ ਵੀ ਇਹਨੂੰ ਮੇਲ ਹੀ ਲਈਏ, ਮਿਹਰ ਕਰ ਦੇਵੇਗਾ। ਇਸ ਪ੍ਰਕਾਰ ਮਹਾਰਾਜ ਕਹਿੰਦੇ ਆਖਣ ਵਾਲੇ ਹੋ ਕੇ ਉਸ ਪਰਮੇਸ਼ਰ ਨੂੰ ਆਖਦੇ ਹੀ ਰਹੀਏ।
ਜੇ ਸੁਣ ਧਰੇ ਪਿਆਰ।
ਜੇ ਕਰਕੇ ਸੁਣ ਕੇ ਮਹਾਰਾਜ ਦੇ ਨਾਮ ਨੂੰ ਪਿਆਰ ਧਾਰ ਲਵੇਗਾ ਜੀਵ, ਤਾਂ ਇਹ ਪਰਮੇਸ਼ਰੀ ਖਬਰਾਂ ਇਹਦੀ ਬੇਨਤੀ ਨੂੰ ਸੁਣ ਕੇ, ਇਹਦੇ Simran ਨੂੰ ਸੁਣ ਕੇ ਪਿਆਰ ਕਰ ਹੀ ਲਵੇਗਾ।
ਆਸਾ ਮਹੱਲਾ ਤੀਜਾ। ਸਤਿਗੁਰ ਤੇ ਗੁਣ ਊਪਜੈ,
ਇਹ ਸਤਿਗੁਰੂ ਸਾਹਿਬ ਤੋਂ ਵਾਹਿਗੁਰੂ ਦੀ ਪ੍ਰਾਪਤੀ ਵਾਲੇ ਸਤ ਸੰਤੋਖ, ਦਇਆ, ਧਰਮ, ਵਿਚਾਰ ਆਦਿ ਗੁਣ, ਸਰਧਾ, ਵਿਸ਼ਵਾਸ ਆਦਿ ਕੋ ਗੁਣ ਪੈਦਾ ਹੁੰਦੇ ਐ।
ਜਾਂ ਪ੍ਰਭ ਮੇਲੈ ਸੋਇ।
ਜਦੋਂ ਪ੍ਰਭੂ ਮੇਲ ਲੈਂਦੇ ਐ ਉਦੋਂ ਪਤਾ ਲੱਗਦਾ ਹੈ।
ਸਤਿਗੁਰੂ 'ਚ ਬੜੀਆਂ ਵੱਡੀਆਂ ਵਡਿਆਈਆਂ। ਇਹ ਸਰਧਾ ਆਦਿ ਗੁਣ ਜਿਹੜੇ ਗੁਰੂ ਸਾਹਿਬ ਤੋਂ ਗਿਆਨ ਆਦਿ ਗੁਣ ਪੈਦਾ ਹੁੰਦੇ ਹੈ, ਜਦੋਂ ਪ੍ਰਭੂ ਨਾਲ ਮੇਲਦੇ ਹੈ, ਸੋ ਪੁਰਖ ਨੂੰ ਪਤਾ ਲੱਗੇ ਗੁਰੂ ਸਾਹਿਬ ਜੀ ਨੇ ਮੇਰੇ ਤੇ ਬਹੁਤ ਵੱਡਾ ਉਪਕਾਰ ਕੀਤਾ ਹੈ।
ਸਹਜੇ ਨਾਮ ਧਿਆਈਐ,
ਸੁਤੇ ਸਿੱਧ ਭਾਈ ਨਾਮ ਨੂੰ ਧਿਆਉਂਦੇ ਰਹੀਏ, ਫੇਰ ਹਿਰਦੇ 'ਚ ਗਿਆਨ ਸਰੂਪ ਦਾ ਪ੍ਰਗਟ ਹੋ ਜਾਂਦਾ ਹੈ।
ਗਿਆਨ ਪ੍ਰਗਟ ਹੋਇ।
ਨਾਮ ਦੇ ਧਿਆਉਣੇ ਕਰਕੇ ਬਿਰਤੀ ਦੀ ਚੰਚਲਤਾ ਚੱਕੀ ਜਾਂਦੀ ਹੈ, ਗਿਆਨ ਸਰੂਪ ਅੰਦਰੋਂ ਪ੍ਰਗਟ ਹੋ ਜਾਂਦਾ ਹੈ।
ਏ ਮਨ ਮਤ ਜਾਣ ਹੈ ਹਰ ਦੂਰ ਹੈ,
ਹੇ ਮੇਰੇ ਮਨਾ, ਮਤ ਨਾ ਜਾਣ ਕੇ ਹਰੀ ਦੂਰ ਹੈ,
ਸਦਾ ਵੇਖ ਹਦੂਰ।
ਸਦਾ ਤੇਰਾ ਪ੍ਰਕਾਸ਼ ਦਾ ਰੂਪ ਨੂੰ ਨੇੜੇ ਹੀ ਵੇਖ।
ਸਦ ਸੁਣਦਾ ਸਦ ਵੇਖਦਾ,
ਜਿਹੜੇ ਤੂੰ ਗੁਪਤ ਗੱਲਾਂ ਕਰਦਾ ਅੰਦਰੇ ਹੀ, ਉਹ ਤੇਰੀਆਂ ਗੱਲਾਂ ਸਦਾ ਸੁਣਦਾ ਹੈ। ਜੋ ਤੂੰ ਗੁਪਤ ਕੰਮ ਕਰਦਾ ਉਹ ਸਦਾ ਵੇਖਦਾ ਹੈ।
ਸ਼ਬਦ ਰਹਿਆ ਭਰਪੂਰ।
ਗੁਰਾਂ ਦੇ ਸ਼ਬਦ ਦੁਆਰਾ ਕਮਾਈ ਕਰੇਗਾ ਨਾ ਜਦੋਂ, ਫੇਰ ਤੈਨੂੰ ਦਿਸੇ ਕਿ ਭਰਪੂਰ ਹੋ ਰਿਹਾ, ਵਿਆਪਕ ਹੋ ਰਿਹਾ, ਫੇਰ ਤੈਨੂੰ ਸੁਖਿਆਤਤਾ ਹੋ ਜਾਏਗੀ।
ਰਹਾਉ ਗੁਰਮੁਖ
ਸ਼ਬਦ ਨੂੰ ਜਿੰਨਾ ਚਿਰ ਕਮਾਉਂਦਾ ਨਹੀਂ ਹੈ ਤਾਂ ਹੁਣ ਵੀ ਭਰਪੂਰ ਹੋ ਰਿਹਾ, ਪਰ ਸ਼ਬਦ ਕਰਕੇ ਸੁਖਿਆਤ ਹੁੰਦਾ ਕਿ ਭਰਪੂਰ ਹੋ ਰਿਹਾ, ਵਿਆਪਕ ਹੋ ਰਿਹਾ।
ਰਹਾਉ ਗੁਰਮੁਖ ਆਪ ਪਛਾਣਿਆ,
ਗੁਰਮੁਖਾਂ ਨੂੰ ਉਸ ਰੂਪ ਨੂੰ ਆਪਣਾ ਆਤਮਾ ਪਛਾਣਿਆ ਹੈ।
ਤਿੰਨੀ ਇਕ ਮਨ ਧਿਆਇਆ।
ਉਹਨਾਂ ਨੇ ਇਕਾਗਰ ਮਨ ਹੋ ਕੇ ਇੱਕ ਇੱਕ ਚਿੱਤ ਇੱਕ ਮਨ ਹੋ ਕੇ ਧਿਆਉਣਾ ਕੀਤਾ ਹੈ।
ਸਦਾ ਰਵੈ ਪਿਰ ਆਪਣਾ,
ਸਦਾ ਆਨੰਦ ਮਾਣਦੇ ਪਿਆਰੇ ਅਕਾਲ ਪੁਰਖ ਆਪਣੇ ਦਾ।
ਸੱਚੈ ਨਾਮ ਸੁਖ ਪਾਇਆ।
ਮਹਾਰਾਜ ਦੇ ਸੱਚੇ ਨਾਮ ਸਰੂਪ ਲੱਖਣਾਂ ਵਾਲੇ ਨਾਮ ਕਰਕੇ ਸੁਖ ਨੂੰ ਪਾ ਲਿਆ ਹੈ।
ਏ ਮਨ ਤੇਰਾ ਕੋ ਨਹੀਂ,
ਹੇ ਮੇਰੇ ਮਨਾ, ਦੁਨੀਆ 'ਚ ਤੇਰਾ ਕੋਈ ਨਹੀਂ, ਕਹਿੰਦੇ ਕਿਉਂ ਕਮਲਾ ਹੋ ਕੇ ਚਿੰਬੜਿਆ ਹੋਇਆ ਮੋਹ ਵਿੱਚ।
ਕਰ ਵੇਖ ਸ਼ਬਦ ਵਿਚਾਰ।
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਵਿਚਾਰ ਕੇ ਵੇਖ ਲੈ, ਕੋਈ ਵੀ ਨਹੀਂ ਹੈ ਤੇਰਾ, ਕੋਈ ਕਾਹੂ ਕੋ ਨਹੀਂ।
ਹਰ ਸਰਨਾਈ ਭਜ ਪਉ,
ਹਰੀ ਹੈ ਇੱਕ ਤੇਰਾ, ਉਹਦੀ ਸ਼ਰਨ ਭੱਜ ਕੇ ਪੈ ਜਾ।
ਪਾਏ ਮੋਖ ਦੁਆਰ।
ਇਸ ਪ੍ਰਕਾਰ ਦੁਆਰ ਸੰਸਾਰ ਤੋਂ ਮੁਕਤੀ ਪਾ ਲਏਗਾ, ਦੁਆਰਿਆਂ ਵਾਲੇ ਸਰੀਰ ਤੋਂ ਮੁਕਤ ਹੋ ਜਾਏਗਾ, ਮੁਕਤੀ ਦਾ ਦੁਆਰਾ ਗਿਆਨ ਅਪਰੋਖ ਪਾ ਲਏਗਾ।
ਸ਼ਬਦ ਸੁਣੀਐ ਸ਼ਬਦ ਬੁਝੀਐ,
ਗੁਰੂ ਸਾਹਿਬ ਦੇ ਸ਼ਬਦ ਨੂੰ ਹਰ ਵਕਤ ਸੁਣਦਾ ਰਿਹਾ ਕਰ, ਸਤਿਗੁਰੂ ਸਾਹਿਬ ਦੇ ਸ਼ਬਦ ਨੂੰ ਬੁੱਝੀਏ ਪੁੱਛਦਾ ਰਿਹਾ ਕਰ ਸਤਸੰਗਤ ਵਿੱਚ।
ਸੱਚ ਰਹੈ ਲਿਵ ਲਾਏ।
ਸੱਚ ਵਿੱਚ ਹੀ ਹਰ ਵਕਤ ਲਿਵ ਲਾਈ ਰੱਖਿਆ ਕਰ, ਉਹ ਮੁਕਤ ਹੋ ਜਾਏਗਾ। ਗੁਰੂ ਸਾਹਿਬ ਦੇ ਸ਼ਬਦ ਨੂੰ ਜੇਤਾ ਸੁਣਨਾ ਤੇਤਾ ਨਾਮ ਹੀ ਸੁਣਦਾ ਰਿਹਾ ਕਰ। ਅਤੇ ਜਦੋਂ ਬਚਨ ਬਿਲਾਸ ਕਿਸੇ ਨਾਲ ਕਰੀਏ, ਸ਼ਬਦ ਦੀ ਬਾਬਤ ਬੁੱਝੀਏ, ਪੁੱਛੀਏ, ਬਜ ਸਮਝੀਏ।
ਸਬਦੇ ਹਉਮੈ ਸੱਚ ਰਹੈ ਲਿਵ ਲਾਏ।
ਸੱਚ ਸੱਚ ਰਹਿ, ਫੇਰ ਸੱਚ ਦੇ ਵਿੱਚ ਲਿਵ ਲਾ ਕੇ ਰਹੇਗਾ, ਮਨ ਸਥਿਤ ਹੋ ਰਹੇਗਾ।
ਸਬਦੇ ਹਉਮੈ ਮਾਰੀਐ,
ਇਹ ਸ਼ਬਦ ਦੀ ਕਮਾਈ ਕਰਕੇ ਦੇਹ ਦੀ ਹਉਮੈ ਨੂੰ ਮਾਰੀਦਾ ਹੈ।
ਸੱਚੈ ਮਹਿਲ ਸੁਖ ਪਾਏ।
ਫਿਰ ਸੱਚੇ ਮਹਲ ਤੁਰੀਆ ਵਿੱਚ ਸੁਖ ਸਰੂਪ ਨੂੰ ਪਾ ਲਈਦਾ ਹੈ।
ਇਸ ਜੁਗ ਮਹਿ ਸੋਭਾ ਨਾਮ ਕੀ,
ਇਸ ਜਗਤ ਦੇ ਵਿੱਚ ਭਾਈ ਕਲਯੁਗ ਯੁੱਗ ਵਿੱਚ ਨਾਮ ਦੀ ਵਡਿਆਈ ਹੈ, ਸਤਯੁਗ 'ਚ ਤਾਂ ਜੋਗ ਦੀ ਵਡਿਆਈ ਸੀ, ਤੇ ਤੇ ਜੱਗਾਂ ਦੀ ਵਡਿਆਈ ਸੀ, ਦੁਆਪਰ 'ਚ ਪੂਜਾ ਦੀ ਵਡਿਆਈ ਸੀ, ਇਸ ਯੁੱਗ ਵਿੱਚ ਤਾਂ ਮਹਾਰਾਜ ਦੇ ਨਾਮ ਦੀ ਵਡਿਆਈ ਸੋਭਾ ਹੈ।
ਬਿਨ ਨਾਵੈ ਸੋਭ ਨਾ ਹੋਏ।
ਨਾਮ ਜਪੇ ਤੋਂ ਬਗੈਰ ਕੋਈ ਕਿਸੇ ਦੀ ਸੋਭਾ ਨਹੀਂ ਹੋ ਸਕਦੀ।
ਇਹ ਮਾਇਆ ਕੀ ਸੋਭਾ ਚਾਰ ਦਿਹਾੜੇ,
ਜਿਹੜਾ ਕੋਈ ਕਹੇ ਚਾਰ ਪੈਸੇ ਮੇਰੇ ਕੋਲੇ ਹੈ, ਸੋ ਕੀ ਹੋ ਗਿਆ? ਬਹੁਤ ਪ੍ਰਤਾਪ ਗਾਉ ਸੌ ਪਾਏ, ਦੋ ਲੱਖ ਟਕਾ ਬਰਾਤ, ਇਹ ਜਿਹੜੀ ਮਾਇਆ ਦੀ ਸੋਭਾ ਹੈ।
ਇਹ ਮਾਇਆ ਕੀ ਸੋਭਾ ਚਾਰ ਦਿਹਾੜੇ,
ਚਾਰ ਦਿਹਾੜੇ ਹਫਤਾ ਹੈ ਨਾ, ਇੱਕ ਤਾਂ ਜੰਮਣ ਦਾ ਦਿਨ, ਇੱਕ ਮਰਨ ਦਾ ਦਿਨ, ਇੱਕ ਅੱਜ ਦਾ ਦਿਨ, ਬਾਕੀ ਚਾਰ ਹੀ ਦਿਨ ਰਹਿ ਗਏ। ਥੋੜੇ ਜਿਹੇ ਦਿਨਾਂ ਦੀ ਹੈ ਮਾਇਆ ਦੀ ਸੋਭਾ, ਜਿਹੜੀ ਹਰ ਵਕਤ ਨਹੀਂ ਰਹਿੰਦੀ।
ਜਾਂਦੀ ਬਿਲਮ ਨਾ ਹੋਏ।
ਇਹਦੇ ਜਾਂਦਿਆਂ ਹੋਇਆਂ ਢੇਰ ਨਹੀਂ ਹੁੰਦੀ, ਝੱਟ ਹੀ ਨਾਸ ਹੋ ਜਾਂਦੀ ਹੈ।
ਜਿਨੀ ਨਾਮ ਵਿਸਾਰਿਆ
ਜਿਨ੍ਹਾਂ ਨੂੰ ਪਰਮੇਸ਼ਰ ਦੇ ਨਾਮ ਨੂੰ ਭੁਲਾ ਦਿੱਤਾ ਹੈ,
ਤੇ ਮੋਏ ਮਰ ਜਾਹੇ।
ਉਹ ਤਾਂ ਪਰਮੇਸ਼ਰ ਤੋਂ ਮਰ ਗਏ ਤੇ ਮਰਦੇ ਜੰਮਦੇ ਰਹਿੰਦੇ ਆ, ਜੂਨਾਂ ਦੇ ਵਿੱਚ ਮਰ ਮਰ ਕੇ ਜਾਂਦੇ ਹਨ।
ਹਰ ਰਸ ਸਾਧ ਨਾ ਆਇਓ,
ਜਿਨ੍ਹਾਂ ਨੂੰ ਹਰੀ ਦੇ ਨਾਮ ਰਸ ਦਾ ਰਸ ਨਹੀਂ ਆਇਆ ਹੈ, ਉਹ ਮਾਤਾ ਦੇ ਗਰਭ ਰੂਪੀ ਬਿਸ਼ਟਾ ਵਿੱਚ, ਵਿਸ਼ਿਆਂ ਰੂਪੀ ਬਿਸ਼ਟਾਂ 'ਚ, ਨਰਕ ਰੂਪੀ ਬਿਸ਼ਟਾ ਸਮਾਉਂਦੇ ਹਨ।
ਬਿਸ਼ਟਾ ਮਾਹਿ ਸਮਾਹੇ। ਇਕ ਆਪੇ ਬਖਸ਼ ਮਿਲਾਇਨ,
ਇਹ ਇੱਕ ਨੂੰ ਆਪੇ ਜਿਹੜੇ ਬਖਸ਼ੇ ਹੋਏ ਹੈ, ਉਹ ਕੌਣ ਹੈ? ਸਤਿਗੁਰੂ ਜੀ ਸੰਸਾਰ ਦੇ ਬਖਸ਼ਣ ਵਾਲੇ, ਉਹਨਾਂ ਦੇ ਨਾਲ ਮੇਲ ਦਿੱਤਾ ਹੈ।
ਅਨਦਿਨ ਨਾਮੇ ਲਾਏ।
ਉਹਨਾਂ ਨੂੰ ਰਾਤ ਨੇ ਇੱਕ ਨੂੰ ਬਖਸ਼ ਕੇ ਮੇਲ ਲਿਆ, ਨਾਮ ਵਿੱਚ ਲਾ ਕਰਕੇ।
ਸੱਚ ਕਮਾਵਹਿ ਸੱਚ ਰਹੈ,
ਉਹ ਸੱਚ ਦੀ ਕਮਾਈ ਕਰਦੇ ਹੈ, ਸੱਚ ਵਿੱਚ ਸਥਿਤ ਰਹਿੰਦੇ ਹਨ।
ਸੱਚੇ ਸੱਚ ਸਮਾਹੇ।
ਸੱਚੇ ਨਾਮ ਨੂੰ ਆਪ ਜਪ ਕਰਕੇ ਸੱਚੇ ਸਰੂਪ ਵਿੱਚ ਅਭੇਦ ਹੋ ਗਏ ਹਨ।
ਬਿਨ ਸ਼ਬਦੈ ਸੁਣੀਐ ਨਾ ਦੇਖੀਐ,
ਬਿਨਾਂ ਸ਼ਬਦ ਦੀ ਬਿਨ ਸ਼ਬਦ ਤੁਧ ਨੂੰ ਕੋਈ ਨਾ ਜਾਣੀ, ਕਦੇ ਆਪੇ ਕਥੀ ਅਕਥ ਕਹਾਣੀ। ਜੀ
ਬਿਨ ਸ਼ਬਦੈ ਸੁਣੀਐ ਨਾ ਦੇਖੀਐ।
ਸ਼ਬਦ ਦੀ ਕਮਾਈ ਕਰੀ ਤੋਂ ਬਗੈਰ ਨਾ ਮਹਾਰਾਜ ਸੁਣਿਆ ਜਾਂਦਾ ਹੈ ਅਤੇ ਨਾ ਦਰਸ਼ਨ ਕਰੇ ਜਾਂਦੇ ਹਨ, ਦੇਖਿਆ ਜਾਂਦਾ ਹੈ।
ਜਗ ਬੋਲਾ
ਸਰਧਾ ਤੇ ਵਿਸ਼ਵਾਸ ਰੂਪੀ ਕੰਨ ਨਹੀਂ ਸ਼ਬਦ ਤੋਂ ਬਿਨਾਂ, ਤੇ ਇਸੇ ਪ੍ਰਕਾਰ ਵਿਰਾਗ ਰੂਪੀ ਨੇਤਰ ਵੀ ਨਹੀਂ ਹੁੰਦੇ ਓਨਾ ਚਿਰ, ਨਾ ਸੁਣਿਆ ਜਾਂਦਾ ਦੇਖਿਆ ਜਾਂਦਾ।
ਜਗ ਬੋਲਾ ਅੰਨਾ ਪਰਮਾਏ,
ਜਗ ਤਾਂ ਭਾਈ ਬੋਲਾ ਹੋ ਰਿਹਾ, ਸਰਧਾ ਵਿਸ਼ਵਾਸ ਰੂਪੀ ਕੰਨ ਨਹੀਂ, ਤੇ ਅੰਨਾ ਹੋ ਰਿਹਾ ਵਿਰਾਗ ਵੇਖ ਰੂਪੀ ਨੇਤਰ ਨਹੀਂ। ਐਵੇਂ ਭਰਮਦਾ ਨਾ, ਜਿਹੜਾ ਹੋਵੇ ਬੋਲਾ ਤੇ ਹੋਵੇ ਅੰਨਾ, ਉਹ ਭਰਮਦਾ, ਉਹਨੂੰ ਨਾ ਕੋਈ ਸੁਣਦਾ ਨਾ ਕੋਈ ਕਰਦਾ ਦੇਖਦਾ ਹੈ।
ਬਿਨ ਨਾਵੈ ਦੁਖ ਪਾਇਸੀ।
ਨਾਮ ਤੋਂ ਬਿਨਾਂ ਦੁੱਖ ਪਾਉਂਦਾ ਸੀ, ਪਾਉਂਦਾ ਪਾਵੇਗਾ।
ਨਾਮ ਮਿਲੈ ਤਿਸੈ ਰਜਾਏ।
ਨਾਮ ਮਿਲਦਾ ਉਹਦੀ ਆਗਿਆ ਚੱਲਣੇ ਕਰਕੇ, ਰਜਾ ਮੰਨਣੇ ਕਰਕੇ।
ਜਿਨ ਬਾਣੀ ਸਿਉ ਚਿਤ ਲਾਇਆ,
ਜਿਨ੍ਹਾਂ ਨੂੰ Gurbani ਨਾਲ ਚਿੱਤ ਨੂੰ ਜੋੜਿਆ ਹੈ, ਉਹ ਉੱਜਲ ਪੁਰਖ ਹਨਗੇ, ਪ੍ਰਮਾਣਿਕ ਹਨ, ਉਹਨਾਂ ਦੇ ਮਨ ਸੁੱਧ ਹਨ।
ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿਨਾ ਕਦੇ ਨਾ ਵੀਸਰੈ,
ਮਹਾਰਾਜ ਕਹਿੰਦੇ ਉਹਨਾਂ ਨੂੰ ਪਰਮੇਸ਼ਰ ਦਾ ਨਾਮ ਭਾਈ ਕਦੇ ਵੀ ਨਹੀਂ ਭੁੱਲਦਾ।
ਸੇ ਦਰ ਸੱਚੇ ਜਾਣ।
ਉਹ ਸੱਚੇ ਦਰਗਾਹ ਦੇ ਵਿੱਚ ਸਚਾਈ ਵਾਲੇ ਜਾਣਨਾ ਕਰੋ। ਸਾਧ ਸੰਗਤ ਰੂਪੀ ਦਰ ਦੁਆਰਾ ਵੀ, ਦਰ ਗਿਆਨ ਵਿੱਚ ਵੀ ਉਹ ਸੱਚ ਦੀ ਪ੍ਰਾਪਤੀ ਵਾਲੇ ਜਾਣੋ।